ਹੈਲੋ ਜੀ, welcome to back Ghar di canteen. ਅੱਜ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ rumali roti ਬਣਨ ਜਾ ਰਹੀ ਹੈ ਜੀ। ਬਹੁਤ ਹੀ ਵਧੀਆ ਤੇ ਨਰਮ ਰੋਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਬਣਾਵਾਂਗੇ ਤਾਂ ਕਿ ਤੁਸੀਂ ਆਸਾਨੀ ਨਾਲ ਇਹਨੂੰ ਬਣਾ ਸਕੋ ਤੇ ਇੰਜੋਏ ਕਰ ਸਕੋ। ਬਹੁਤ ਹੀ ਵਧੀਆ ਤੇ ਮਜ਼ੇਦਾਰ rumali roti ਦੀ ਰੈਸਪੀ ਸ਼ੁਰੂ ਕਰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Rumali roti ਬਣਾਉਣ ਵਾਸਤੇ ਅਸੀਂ ਇੱਕ ਕੌਲੀ ਮੈਦਾ ਲਿਆ ਤੇ ਇੱਕ ਹੀ ਕੌਲੀ ਅਸੀਂ ਕਣਕ ਦਾ ਆਟਾ ਲਿਆ। ਜੇ ਤੁਸੀਂ ਚਾਹੋ ਤਾਂ ਇਹਨੂੰ ਪੂਰੀ ਮੈਦੇ ਤੋਂ ਵੀ ਬਣਾ ਸਕਦੇ ਹੋ, ਪਰ ਆਪਾਂ ਕਣਕ ਦਾ ਆਟਾ ਮਿਕਸ ਕਰਕੇ ਇਹਨੂੰ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚਾ ਨਮਕ, 2 ਚਮਚੇ ਅਸੀਂ ਇਹਦੇ ਵਿੱਚ ਤੇਲ ਪਾਵਾਂਗੇ। ਤੇਲ ਆਪਾਂ ਜ਼ਿਆਦਾ ਨਹੀਂ ਪਾਣਾ, ਸਿਰਫ 2 ਚਮਚੇ ਤੇਲ ਦੇ ਪਾ ਦਾਂਗੇ। ਇਹ 'ਚ ਬਿਲਕੁਲ ਆਪਸ਼ਨਲ ਆ ਜੀ। ਇੱਕ ਚੁਟਕੀ ਆਪਾਂ ਚੀਨੀ ਪਾਤੀ ਹੈ ਜੀ। ਤੇ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਆਪਾਂ ਬਹੁਤ ਹੀ ਲਾਈਟਲੀ ਹਲਕੇ ਹਲਕੇ ਹੱਥਾਂ ਨਾਲ ਸਾਰੇ ਸਮਾਨ ਨੂੰ ਮਿਕਸ ਕਰਾਂਗੇ ਜੀ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਹੁਣ ਅਸੀਂ ਇਹਦਾ ਗੁੰਨ ਕੇ ਆਟਾ ਤਿਆਰ ਕਰਾਂਗੇ। ਆਟਾ ਗੁੰਨਦੇ ਤੁਸੀਂ ਧਿਆਨ ਰੱਖਣਾ ਹੈ ਕਿ ਜਿਵੇਂ ਅਸੀਂ ਨਾਰਮਲ ਰੋਟੀ ਪਰਾਂਠੇ ਦਾ ਆਟਾ ਗੁੰਨਦੇ ਆ, ਇਹ ਆਟੇ ਨੂੰ ਆਪਾਂ ਥੋੜਾ ਜਿਹਾ ਸੌਫਟ ਗੁੰਨ ਕੇ ਤਿਆਰ ਕਰਾਂਗੇ। ਆਟਾ ਗੁੰਨਣ ਵਾਸਤੇ ਅਸੀਂ ਇੱਕ ਕੌਲੀ ਦੁੱਧ ਦੀ ਲਈ ਹੈ। ਤੁਸੀਂ ਚਾਹੋ ਤੇ ਇਹਨੂੰ ਪਾਣੀ ਨਾਲ ਵੀ ਗੁੰਨ ਸਕਦੇ ਹੋ, ਪਰ ਦੁੱਧ ਨਾਲ ਗੁੰਨਣ ਤੇ ਆਟਾ ਬਹੁਤ ਹੀ ਜ਼ਿਆਦਾ ਸੌਫਟ ਰੋਟੀਆਂ ਬਣ ਕੇ ਤਿਆਰ ਹੁੰਦੀਆਂ ਨੇ। ਤੇ ਦੁੱਧ ਆਪਾਂ ਬਿਲਕੁਲ ਰੂਮ ਟੈਂਪਰੇਚਰ ਤੇ ਲਿਆ ਏ ਤੇ ਉਹਦੇ ਨਾਲ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਜਿਹੜੀ ਕੌਲੀ 'ਚ ਆਪਾਂ ਦੁੱਧ ਲਿਆ ਸੀ, ਉਸੇ ਕੌਲੀ ਦੇ ਨਾਲ ਹੀ ਅਸੀਂ ਮੈਦਾ ਮਿਣ ਕੇ ਲਿਆ ਸੀ, ਆਟਾ ਵੀ ਅਸੀਂ ਉਸੇ ਕੌਲੀ ਨਾਲ ਮਿਣ ਕੇ ਲਿਆ ਸੀ। ਆਟੇ ਨੂੰ ਅਸੀਂ ਇਸ ਤਰ੍ਹਾਂ ਇਕੱਠਾ ਕਰ ਲਿਆ ਜੀ। ਤੇ ਹੁਣ ਅਸੀਂ ਇਹਨੂੰ ਇਸੇ ਪਰਾਤ ਵਿੱਚ ਚੰਗੀ ਤਰ੍ਹਾਂ ਮਲ ਲਵਾਂਗੇ। ਇਸ ਤਰ੍ਹਾਂ ਆਪਾਂ ਇੱਕ ਹਥੇਲੀ ਦੇ ਨਾਲ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਲਣਾ ਹੈ। ਇਸ ਤਰ੍ਹਾਂ ਮਲਣ ਦੇ ਨਾਲ ਜਿਸ ਟਾਈਮ ਤੇ ਆਪਾਂ ਰੋਟੀ ਬਣਾਵਾਂਗੇ, ਉਹ ਰੋਟੀ ਸਾਡੀ ਇਕੱਠੀ ਨਹੀਂ ਹੋਏਗੀ, ਕਿਉਂਕਿ ਆਪਾਂ ਇਹਦੇ ਵਿੱਚ ਮੈਦਾ ਪਾਇਆ ਹੈ ਤੇ ਇਹਨੂੰ ਚੰਗੀ ਤਰ੍ਹਾਂ ਮਲਣਾ ਬਹੁਤ ਜ਼ਰੂਰੀ ਹੈ। ਜਾਂ ਤੁਸੀਂ ਇਹਨੂੰ ਸੈਲਫ ਤੇ ਵੀ ਮਲ ਸਕਦੇ ਹੋ। 7-8 ਮਿੰਟ ਇਹਨੂੰ ਅਸੀਂ ਇਸ ਤਰ੍ਹਾਂ ਹੀ ਮਲ ਕੇ ਫਿਰ ਰੈਸਟ ਵਾਸਤੇ ਰੱਖਾਂਗੇ ਜੀ। 7-8 ਮਿੰਟ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਮਲ ਲਿਆ ਤੇ ਦੇਖੋ ਜੀ, ਆਟਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇੱਥੇ ਥੋੜਾ ਜਿਹਾ ਤੇਲ ਲਗਾ ਦਾਂਗੇ ਤੇ ਇਹਨੂੰ ਗਿੱਲੇ ਕੱਪੜੇ ਨਾਲ ਢੱਕ ਕੇ ਅੱਧੇ ਘੰਟੇ ਵਾਸਤੇ ਰੈਸਟ ਲਈ ਰੱਖਾਂਗੇ ਜੀ। ਇਸ ਤਰ੍ਹਾਂ ਅਸੀਂ ਇੱਕ ਗਿੱਲਾ ਕੱਪੜਾ ਲਿਆ ਹੈ, ਉਹ ਆਟੇ ਤੇ ਦੇ ਕੇ ਇਹਨੂੰ ਢੱਕ ਕੇ ਰੈਸਟ ਵਾਸਤੇ ਰੱਖ ਦਾਂਗੇ। 20-25 ਮਿੰਟ ਤੋਂ ਆਪਾਂ ਆਟੇ ਨੂੰ ਰੈਸਟ ਵਾਸਤੇ ਰੱਖਿਆ ਸੀ। ਹੁਣ ਇਹਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਆਟਾ ਬਿਲਕੁਲ ਸੈੱਟ ਹੈ। ਹੁਣ ਆਪਾਂ ਥੋੜਾ ਜਿਹਾ ਇੱਥੇ ਤੇਲ ਲਗਾ ਲਾਂਗੇ ਤੇ ਇਹਨੂੰ 1-2 ਮਿੰਟ ਵਾਸਤੇ ਚੰਗੀ ਤਰ੍ਹਾਂ ਫਿਰ ਮਲ ਲਵਾਂਗੇ। ਤੇ ਹੁਣ ਅਸੀਂ ਇਹਦੇ ਇੱਕੋ ਜਿਹੇ ਪੇੜੇ ਬਣਾ ਕੇ ਤਿਆਰ ਕਰਾਂਗੇ, ਫਿਰ ਆਪਾਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਾਂਗੇ ਜੀ। ਇਸ ਤਰ੍ਹਾਂ ਹੀ ਆਟਾ ਲਵਾਂਗੇ। ਜਿੱਡੀ ਕਿ ਤੁਸੀਂ ਰੋਟੀ ਬਣਾਉਣੀ ਹੈ, ਉਸ ਹਿਸਾਬ ਨਾਲ ਤੁਸੀਂ ਇਹਦਾ ਪੇੜਾ ਲਓ।
ਆਪਾਂ ਇਹ ਰੋਟੀ ਨੂੰ ਕੜਾਹੀ ਤੇ ਬਣਾਵਾਂਗੇ, ਲੋਹੇ ਦੀ ਕੜਾਹੀ 'ਚ ਬਣਾ ਕੇ ਤਿਆਰ ਕਰਾਂਗੇ ਜੀ। ਇਸ ਤਰ੍ਹਾਂ ਆਪਾਂ ਪੇੜੇ ਬਣਾ ਕੇ ਇਹਨਾਂ ਨੂੰ ਇੱਕ ਸਾਈਡ ਤੇ ਰੱਖਾਂਗੇ। ਸਾਰੇ ਪੇੜੇ ਨੂੰ ਆਪਾਂ ਬਣਾ ਲਾਂਗੇ, ਫਿਰ ਆਪਾਂ ਬਣਾਵਾਂਗੇ ਜੀ Rumali roti. ਸਾਰੇ ਪੇੜੇ ਬਣਾ ਕੇ ਤਿਆਰ ਨੇ ਜੀ। ਤੇ ਹੁਣ ਅਸੀਂ ਇੱਕ ਪੇੜਾ ਲੈ ਲਾਂਗੇ ਤੇ ਬਾਕੀ ਪੇੜਿਆਂ ਨੂੰ ਗਿੱਲੇ ਕੱਪੜੇ ਨਾਲ ਢੱਕ ਦਾਂਗੇ ਤੇ ਇਹ ਰੋਟੀ ਨੂੰ ਆਪਾਂ ਸੈਲਫ ਤੇ ਬਣਾ ਕੇ ਤਿਆਰ ਕਰਾਂਗੇ ਜੀ। ਇਹ ਰੋਟੀ ਨੂੰ ਅਸੀਂ ਲੋਹੇ ਦੀ ਕੜਾਹੀ ਦੇ ਉੱਪਰ ਬਣਾਵਾਂਗੇ। ਇਸ ਤਰ੍ਹਾਂ ਅਸੀਂ ਕੜਾਹੀ ਨੂੰ ਗੈਸ ਦੇ ਉੱਪਰ ਉਲਟਾ ਕਰ ਦਾਂਗੇ ਤੇ ਗੈਸ ਨੂੰ ਅਸੀਂ ਔਨ ਕਰ ਦਾਂਗੇ। ਹਜੇ ਆਪਾਂ ਗੈਸ ਨੂੰ ਬਿਲਕੁਲ ਮੀਡੀਅਮ ਫਲੇਮ ਤੇ ਰੱਖਿਆ ਤੇ ਇਹਦੇ ਤੇ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਤੇਲ। ਇਹ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕੜਾਹੀ ਤੇ ਫੈਲਾ ਕੇ ਇਹਨੂੰ ਸਾਫ਼ ਕਰ ਦਾਂਗੇ ਜੀ ਕਿਸੇ ਕੱਪੜੇ ਦੇ ਨਾਲ। ਹੁਣ ਅਸੀਂ ਇੱਕ ਕੱਪੜਾ ਲੈ ਲਿਆ ਜੀ, ਉਹਦੇ ਨਾਲ ਇਹ ਸਾਰੇ ਤੇਲ ਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਦਾਂਗੇ। ਕੌਲੀ ਵਿੱਚ ਆਪਾਂ ਇੱਕ ਚਮਚਾ ਨਮਕ ਲੈ ਕੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਘੋਲ ਲਵਾਂਗੇ ਤੇ ਇਹ ਨਮਕ ਵਾਲੇ ਪਾਣੀ ਨੂੰ ਅਸੀਂ ਰੋਟੀ ਬਣਾਉਣ ਟਾਈਮ ਕੜਾਹੀ ਦੇ ਉੱਪਰ ਲਾਵਾਂਗੇ ਤਾਂ ਕਿ ਸਾਡੀ ਕੜਾਹੀ ਨੌਨ ਸਟਿੱਕੀ ਵਾਂਗਰ ਹੋ ਜਾਏ ਤੇ ਬਹੁਤ ਹੀ ਵਧੀਆ ਫੁਲਕੇ ਬਣ ਕੇ ਆਪਣੇ Rumali roti ਬਣ ਕੇ ਤਿਆਰ ਹੋਏਗੀ ਜੀ। ਇਹ ਰੋਟੀ ਨੂੰ ਅਸੀਂ ਸੈਲਫ ਤੇ ਵੇਲ ਲਵਾਂਗੇ ਤੇ ਸੈਲਫ ਨੂੰ ਅਸੀਂ ਰੋਟੀ ਵੇਲਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ। ਹੁਣ ਅਸੀਂ ਥੋੜਾ ਜਿਹਾ ਮੈਦਾ ਇੱਥੇ ਡਸਟ ਕਰ ਦਾਂਗੇ ਤੇ ਇਸ ਤਰ੍ਹਾਂ ਆਪਾਂ ਇਹ ਵਾਲਾ ਇੱਕ ਪੇੜਾ ਲਵਾਂਗੇ, ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਹੱਥ ਦੇ ਨਾਲ ਫੈਲਾ ਦੇਵਾਂਗੇ। ਦੂਜੀ ਸਾਈਡ ਤੇ ਵੀ ਮੈਦੇ ਨੂੰ ਡਸਟ ਕਰਾਂਗੇ ਤੇ ਹੁਣ ਵੇਲਣ ਦੇ ਨਾਲ ਇਹਨੂੰ ਬਿਲਕੁਲ ਪਤਲੀ ਰੋਟੀ ਇਹਦੀ ਵੇਲ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਰੋਟੀ ਆਪਾਂ Rumali roti ਬਣਾ ਕੇ ਤਿਆਰ ਕਰ ਲਈ ਹੈ। ਬਿਲਕੁਲ ਪਤਲੀ ਰੋਟੀ ਵੇਲ ਕੇ ਤਿਆਰ ਹੋਈ ਹੈ। ਬਸ ਇਸ ਤਰ੍ਹਾਂ ਦੀ ਰੋਟੀ ਆਪਾਂ ਨੂੰ ਚਾਹੀਦੀ ਹੈ ਜੀ। ਆਹ ਦੇਖੋ ਜੀ, ਟਰਾਂਸਪੇਰੈਂਟ ਬਿਲਕੁਲ ਹੋ ਗਈ ਹੈ। ਹੁਣ ਅਸੀਂ ਇਸ ਤਰ੍ਹਾਂ ਹੀ ਰੋਟੀਆਂ ਵੇਲ ਕੇ ਸਾਰੀਆਂ ਤਿਆਰ ਕਰ ਲੈਂਦੇ ਹਾਂ ਤੇ ਫਿਰ ਅਸੀਂ ਇਹਨਾਂ ਨੂੰ ਸੇਕ ਲਵਾਂਗੇ। ਕੜਾਹੀ ਆਪਾਂ ਗਰਮ ਹੋਣ ਵਾਸਤੇ ਰੱਖਤੀ ਹੈ ਜੀ। ਹੁਣ ਅਸੀਂ ਇੱਥੇ ਨਮਕ ਵਾਲਾ ਪਾਣੀ ਪਾ ਦਾਂਗੇ। ਇਸ ਤਰ੍ਹਾਂ ਦੀਆਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਅਸੀਂ ਨਮਕ ਵਾਲਾ ਪਾਣੀ ਪਾਵਾਂਗੇ। ਹੁਣ ਅਸੀਂ ਇਸ ਤਰ੍ਹਾਂ ਇਹ ਵਾਲਾ ਹੱਥ ਇਹਨੂੰ ਉਲਟਾ ਕਰਕੇ ਤੇ ਦੂਜੇ ਹੱਥ ਨੂੰ ਵੀ ਉਲਟਾ ਕਰਕੇ ਇਸ ਤਰ੍ਹਾਂ ਇਸ ਰੋਟੀ ਨੂੰ ਸੈਲਫ ਤੋਂ ਚੁੱਕਾਂਗੇ ਤੇ ਇਹਨੂੰ ਇਸ ਤਰ੍ਹਾਂ ਅਸੀਂ ਬੜੇ ਧਿਆਨ ਨਾਲ ਕੜਾਹੀ ਦੇ ਉੱਪਰ ਰੱਖਾਂਗੇ। ਕੜਾਹੀ ਗਰਮ ਹੈ, ਤੁਸੀਂ ਧਿਆਨ ਰੱਖਣਾ ਹੈ ਕਿ ਹੱਥਾਂ ਨੂੰ ਸੇਕ ਨਾ ਲੱਗੇ।
ਬਸ ਇਹਨੂੰ 2-4 ਮਿੰਟ ਅਸੀਂ ਇੱਕ ਸਾਈਡ ਤੋਂ ਸੇਕ ਕੇ ਫਿਰ ਦੂਜੀ ਸਾਈਡ ਪਲਟ ਲਵਾਂਗੇ। ਰੋਟੀ ਇੱਕ ਸਾਈਡ ਤੋਂ ਸੇਕ ਗਈ ਹੈ ਜੀ, ਹੁਣ ਅਸੀਂ ਇਹਨੂੰ ਪਲਟ ਕੇ ਦੂਜੀ ਸਾਈਡ ਤੋਂ ਵੀ ਸੇਕਾਂਗੇ। ਇਸ ਤਰ੍ਹਾਂ ਅਸੀਂ ਸਾਫ਼ ਪੋਣਾ ਲੈ ਕੇ ਹਲਕੇ ਹਲਕੇ ਨੂੰ ਦਬਾ ਕੇ ਸਾਰੀਆਂ ਸਾਈਡਾਂ ਤੋਂ ਅਸੀਂ ਚੰਗੀ ਤਰ੍ਹਾਂ ਸੇਕ ਲਵਾਂਗੇ ਜੀ। ਲਓ ਜੀ, ਸਾਡੀ ਰੁਮਾਲੀ ਰੋਟੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢਾਂਗੇ। ਇਸ ਤਰ੍ਹਾਂ ਇਹਨੂੰ ਦਬਾਉਂਦੇ ਹੋਏ ਆਪਾਂ ਸਾਰੀਆਂ ਸਾਈਡਾਂ ਤੋਂ ਸੇਕ ਲਵਾਂਗੇ। ਲਓ ਜੀ, ਹੁਣ ਅਸੀਂ ਇਹਨੂੰ ਇਸ ਤਰ੍ਹਾਂ ਇੱਕ ਪਲੇਟ ਵਿੱਚ ਕੱਢ ਲਾਂਗੇ ਤੇ ਇਸ ਦੇ ਨਾਲ ਹੀ ਇੱਥੇ ਆਪਾਂ ਹਲਕਾ ਜਿਹਾ ਘਿਓ ਜਾਂ ਬਟਰ, ਕੁਝ ਵੀ ਤੁਸੀਂ ਜੋ ਤੁਹਾਨੂੰ ਪਸੰਦ ਹੈ ਤੁਸੀਂ ਲਗਾ ਸਕਦੇ ਹੋ। ਇਹਦੇ ਨਾਲ ਰੋਟੀ ਕਾਫੀ ਦੇਰ ਤੱਕ ਨਰਮ ਰਹਿੰਦੀ ਹੈ। ਬਸ ਇਸੇ ਤਰ੍ਹਾਂ ਹੀ ਅਸੀਂ ਬਾਕੀ ਦੀਆਂ ਰੋਟੀਆਂ ਬਣਾ ਕੇ ਵੀ ਤਿਆਰ ਕਰਦੇ ਹਾਂ। ਦੂਜੀ ਰੋਟੀ ਵੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਵੀ ਅਸੀਂ ਇਸ ਤਰ੍ਹਾਂ ਉਸੇ ਰੋਟੀ ਦੇ ਉੱਪਰ ਰੱਖਾਂਗੇ। ਥੋੜਾ ਜਿਹਾ ਇਹਨੂੰ ਅਸੀਂ ਘਿਓ ਫਿਰ ਤੋਂ ਲਗਾ ਦਾਂਗੇ। ਦੇਖੋ ਜੀ, ਰੁਮਾਲੀ ਰੋਟੀ ਬਣ ਕੇ ਆਪਣੀ ਤਿਆਰ ਹੈ। ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਹੈ। ਆਹ ਦੇਖੋ ਜੀ, ਸਾਰੀਆਂ ਰੋਟੀਆਂ ਨੂੰ ਆਪਾਂ ਇਸੇ ਤਰ੍ਹਾਂ ਬਣਾ ਕੇ ਤਿਆਰ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਛੋਟੇ ਪੀਸਾਂ ਵਿੱਚ ਕੱਟ ਕੇ ਫੇਰ ਕਰਾਂਗੇ ਜੀ ਸਰਵ। ਇਸ ਤਰ੍ਹਾਂ ਮੈਂ ਇਹਨੂੰ ਤਿੰਨ ਪੀਸਾਂ ਵਿੱਚ ਕੱਟਾਂਗੀ। ਲਓ ਜੀ, ਰੋਟੀ ਨੂੰ ਇਸ ਤਰ੍ਹਾਂ ਅਸੀਂ ਤਿੰਨ ਪੀਸਾਂ ਵਿੱਚ ਕੱਟ ਲਿਆ ਹੈ ਤੇ ਹੁਣ ਇਸ ਤਰ੍ਹਾਂ ਅਸੀਂ ਇਹਨੂੰ ਇਹਦੇ ਰੋਲ ਬਣਾ ਕੇ ਇਹਨੂੰ ਅਸੀਂ ਸਰਵ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਅਸੀਂ ਰੁਮਾਲੀ ਰੋਟੀ ਨੂੰ ਤਿੰਨ ਪੀਸਾਂ ਵਿੱਚ ਕੱਟ ਕੇ ਇਹਦੇ ਰੋਲ ਬਣਾ ਲਏ ਨੇ ਤੇ ਜਦੋਂ ਤੁਸੀਂ ਇਹਨੂੰ ਖਾਣਾ ਹੋਵੇ ਤੇ ਉਸ ਟਾਈਮ ਤੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਕਾਫੀ ਸਮੇਂ ਤੱਕ ਇਹ ਸੌਫਟ ਰਹਿੰਦੀ ਹੈ। ਇਹਨੂੰ ਤੁਸੀਂ ਚਪਾਤੀ ਬਾਕਸ ਵਿੱਚ ਰੱਖੋ ਤੇ ਬਿਲਕੁਲ ਇਹ ਗਰਮ ਰਹਿਣਗੀਆਂ ਜੀ। ਹੁਣ ਕਰਦੇ ਹਾਂ ਜੀ ਆਪਾਂ ਇਹਨੂੰ ਸਰਵ। ਇਹਦੇ ਨਾਲ ਬਣਾਈ ਹੈ ਜੀ ਆਪਾਂ ਬਹੁਤ ਹੀ ਟੇਸਟੀ ਦਾਲ, ਜਿਹਦੇ ਨਾਲ ਕਿ ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਹੁਣ ਕਰਦੇ ਹਾਂ ਜੀ ਇਹਦੀ ਅਸੀਂ ਪਲੇਟਿੰਗ। ਲਓ ਜੀ, ਅਸੀਂ ਰੁਮਾਲੀ ਰੋਟੀ ਦੇ ਨਾਲ ਬਹੁਤ ਹੀ ਟੇਸਟੀ ਮਾਹਾਂ ਦੀ ਦਾਲ ਬਣਾਈ ਹੈ ਜੀ। ਦਾਲ ਫਰਾਈ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਇਹਨਾਂ ਫੁਲਕਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ। ਤੇ ਰੋਟੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਥੋੜੀ ਜਿਹੀ ਮਿਠਾਸ ਤੇ ਨਮਕੀਨ, ਕਿਉਂਕਿ ਹਲਕੀ ਜਿਹੀ ਚੀਨੀ ਪਾਈ ਸੀ ਆਪਾਂ, ਨਮਕ ਪਾਏ ਤੇ ਦੁੱਧ ਦੇ ਨਾਲ ਆਪਾਂ ਆਟਾ ਗੁੰਨ ਕੇ ਤਿਆਰ ਕੀਤਾ ਤੇ ਬਹੁਤ ਹੀ ਜ਼ਿਆਦਾ ਆਪਣੀਆਂ ਰੋਟੀਆਂ ਸੌਫਟ ਬਣ ਕੇ ਤਿਆਰ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਣੀ ਆ ਜੀ ਕਿਸ ਤਰ੍ਹਾਂ ਦੀਆਂ ਆਪਣੀਆਂ ਰੋਟੀਆਂ ਬਣੀਆਂ ਨੇ। ਆਹ ਦੇਖੋ ਜੀ, ਬਿਲਕੁਲ ਸੌਫਟ ਰੋਟੀ ਬਣ ਕੇ ਤਿਆਰ ਹੋਈ ਹੈ। ਜਿੰਨੀ ਦੇਰ ਤੱਕ ਚਾਹੋ ਤੁਸੀਂ ਇਹਨੂੰ ਰੱਖ ਸਕਦੇ ਹੋ ਜੀ। ਸੌਫਟ ਰਹਿੰਦੀ ਹੈ ਬਿਲਕੁਲ ਵੀ, ਇਹ ਰੋਟੀ ਆਕੜੇਗੀ ਨਹੀਂ, ਕਿਉਂਕਿ ਇਹਨੂੰ ਅਸੀਂ ਦੁੱਧ ਦੇ ਨਾਲ ਆਟੇ ਨੂੰ ਗੁੰਨਿਆ ਹੈ ਜੀ। ਤੇ ਇਹ ਸੀ ਮੇਰਾ ਤਰੀਕਾ ਜੀ ਰੁਮਾਲੀ ਰੋਟੀ ਬਣਾਉਣ ਦਾ, ਤੇ ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਕਿਉਂਕਿ ਕਈ ਵਾਰੀ ਆਪਣਾ ਮਨ ਕਰਦਾ ਕਿ ਅਸੀਂ ਘਰ ਵਿੱਚ ਵੀ ਰੁਮਾਲੀ ਰੋਟੀ ਬਣਾਈਏ ਤੇ ਅਸੀਂ ਬੜੇ ਆਰਾਮ ਨਾਲ ਇਹਨੂੰ ਬਣਾ ਕੇ ਖਾ ਸਕਦੇ ਹਾਂ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।